ਅੱਜ ਹੀਰ ਰਾਂਝਾ ਕਿੱਸਾ, ਜੋ ਕਿ ਵਾਰਿਸ ਸ਼ਾਹ ਨੇ ਲਿਖਿਆ। ਵਾਰਿਸ ਸ਼ਾਹ ਕਿੱਸਾਕਾਰਾਂ ਦਾ ਸਰਤਾਜ ਹੈ। ਵਾਰਿਸ ਸ਼ਾਹ ਨੇ ਹੀਰ ਰਾਂਝੇ ਦਾ ਕਿੱਸਾ 1766 ਈਸਵੀ ਵਿੱਚ ਸੰਪੂਰਨ ਕੀਤਾ। ਭਾਵੇਂ ਹੀਰ ਦੇ ਕਿੱਸੇ ਵਾਰਿਸ ਤੋਂ ਪਹਿਲਾਂ ਪਿੱਛੋਂ ਵੀ ਲਿਖੇ ਗਏ ਨੇ, ਪਰ ਵਾਰਿਸ ਦੀ ਹੀਰ ਦਾ ਕਿੱਸਾ ਸਭ ਤੋਂ ਮਸ਼ਹੂਰ ਹੈ। ਹੀਰ ਦੀ ਪ੍ਰੇਮ ਕਹਾਣੀ ਨੂੰ ਅਮਰਤਾ ਦੇਣ ਵਾਲਾ ਵਾਰਿਸ ਸ਼ਾਹ ਹੈ। ਉਸਨੇ ਹੀਰ ਰਾਂਝੇ ਦੀ ਕਹਾਣੀ ਨੂੰ ਬਿਆਨ ਕਰਨ ਦੇ ਨਾਲ ਨਾਲ ਉਸ ਵੇਲੇ ਦੇ ਸਮਾਜ ਦਾ ਵੀ ਬੜੇ ਵਿਸਥਾਰ ਨਾਲ ਚਿਤਰਨ ਕੀਤਾ ਹੈ। ਪਹਿਲਾ ਪੈਰਾ ਹੈਗਾ ਕਿੱਸੇ ਦਾ ਆਰੰਭ। ਇੱਕ ਤਖਤ ਹਜ਼ਾਰਿਓਂ ਗੱਲ ਕੀਚੇ, ਜਿੱਥੇ ਰਾਂਝਿਆ ਰੰਗ ਮਚਾਇਆ ਈ। ਛੈਲ ਗੱਭਰੂ ਮਸਤ ਅਲਬੇਲੜੇ ਨੀ, ਸੁੰਦਰ ਇੱਕ ਥੀਂ ਇੱਕ ਸਵਾਇਆ ਈ। ਵਾਲੇ ਕੋਕਲੇ ਮੁੰਦਰੀ ਮੰਝ ਲੂੰਗੀ, ਨਵਾਂ ਠਾਠ ਤੇ ਠਾਠ ਚੜ੍ਹਾਇਆ ਈ। ਕੇਹੀ ਸਿਫਤ ਹਜ਼ਾਰੇ ਦੀ ਆਖ ਸਕਾਂ, ਗੋਇਆ ਬਹਿਸ਼ਤ ਜ਼ਮੀਨ ਤੇ ਆਇਆ ਈ। ਹੁਣ ਇਹਦਾ ਪ੍ਰਸੰਗ ਉਹੀ, ਇਹ ਕਾਵਿ ਟੋਟਾ ਪੰਜਾਬੀ ਦੀ ਸਾਹਿਤਮਾਲਾ ਪੁਸਤਕ ਦੇ ਕਵਿਤਾ ਭਾਗ ਵਿੱਚੋਂ ਕਿੱਸਾ ਹੀਰ ਰਾਂਝਾ ਵਿੱਚੋਂ ਲਿਆ ਗਿਆ ਹੈ। ਇਹ ਕਿੱਸਾ ਵਾਰਿਸ ਸ਼ਾਹ ਨੇ ਲਿਖਿਆ ਹੈ। ਇਹ ਸਤਰਾਂ ਕਿੱਸੇ ਦਾ ਆਰੰਭ ਭਾਗ ਵਿੱਚੋਂ ਲਈਆਂ ਗਈਆਂ ਹਨ। ਇਹਦੇ ਵਿੱਚ ਹੀਰ ਰਾਂਝੇ ਦੀ ਪ੍ਰੇਮ ਕਹਾਣੀ ਨੂੰ ਬਿਆਨ ਕੀਤਾ ਹੈ। ਇੱਕ ਤਖਤ ਹਜ਼ਾਰਿਓਂ ਗੱਲ ਕੀਚੇ, ਜਿੱਥੇ ਰਾਂਝਾ ਰੰਗ ਮਚਾਇਆ ਈ। ਹੁਣ ਪਹਿਲੀ ਲਾਈਨ ਦੇ ਜਿਹੜੀ ਹੈਗੀ ਵਿਆਖਿਆ, ਇੱਕ ਤਖਤ ਹਜ਼ਾਰੇ ਦੀ ਗੱਲ ਕਰਦਾ ਹਾਂ, ਜਿੱਥੇ ਉੱਥੇ ਵਸਦੇ ਰਾਂਝਿਆਂ ਨੇ ਰੌਣਕ ਲਾਈ ਹੋਈ ਹੈ। ਛੈਲ ਗੱਭਰੂ ਮਸਤ ਅਲਬੇਲੜੇ ਨੀ, ਸੁੰਦਰ ਇੱਕ ਥੀਂ ਇੱਕ ਸਵਾਏ। ਉੱਥੋਂ ਦੇ ਰਹਿਣ ਵਾਲੇ ਗੱਭਰੂ ਬੜੇ ਸੁੰਦਰ ਨੇ, ਮਸਤ ਨੇ, ਬੇਫਿਕਰ ਨੇ ਅਤੇ ਇੱਕ ਦੂਜੇ ਤੋਂ ਵੱਧ ਕੇ ਸੁੰਦਰ ਨੇ। ਵਾਲੇ ਕੋਕਲੇ ਮੁੰਦਰੀ ਮੰਝ ਲੂੰਗੀ, ਨਵਾਂ ਠਾਠ ਤੇ ਠਾਠ ਚੜ੍ਹਾਇਆ ਈ। ਉਹਨਾਂ ਨੇ ਕੰਨਾਂ ਦੇ ਵਿੱਚ ਬਾਲੇ, ਕੋਕਲੇ ਤੇ ਉਂਗਲੀਆਂ ਵਿੱਚ ਮੁੰਦਰੀਆਂ ਪਾਈਆਂ ਹੋਈਆਂ ਨੇ ਤੇ ਲੱਕ ਦੁਆਲੇ ਧਾਰੀਦਾਰ ਲੂੰਗੀ ਜਾਂ ਧੋਤੀ ਕਹਿ ਸਕਦੇ ਹਾਂ ਆਪਾਂ, ਉਹ ਬੰਨ੍ਹਦੇ ਆ। ਇਸ ਤਰ੍ਹਾਂ ਹਰ ਗੱਭਰੂ ਨੇ ਆਪਣੀ ਇੱਕ ਦੂਜੇ ਤੋਂ ਵੱਧ ਕੇ ਸ਼ਾਨ ਬਣਾਈ ਹੋਈ ਹੈ। ਕੇਹੀ ਸਿਫਤ ਹਜ਼ਾਰੇ ਦੀ ਆਖ ਸਕਾਂ, ਗੋਇਆ ਬਹਿਸ਼ਤ ਜ਼ਮੀਨ ਤੇ ਆਏ।
ਬਹਿਸ਼ਤ, ਸਵਰਗ। ਮੈਂ ਤਾਂ ਤਖ਼ਤ ਹਜ਼ਾਰੇ ਦੀ ਸੁੰਦਰਤਾ ਦਾ ਕੀ ਬਿਆਨ ਕਰ ਸਕਦਾ ਹਾਂ? ਇਸ ਤਰ੍ਹਾਂ ਲੱਗਦਾ ਜਿਵੇਂ ਕਿ ਅਸਮਾਨ ਤੋਂ ਸਵਰਗ ਧਰਤੀ ਉੱਤੇ ਆ ਗਿਆ ਹੋਵੇ। ਦੂਸਰਾ ਪੈਰਾ ਆ ਗਿਆ, ਜ਼ਮੀਨ ਦਾ ਬਟਵਾਰਾ। ਹਜ਼ਰਤ ਕਾਜ਼ੀ ਤੇ ਪੈਂਚ ਸਦਾਏ ਸਾਰੇ, ਭਾਈਆਂ ਜ਼ਮੀਂ ਨੂੰ ਕੱਛ ਪਵਾਈ ਆਈ। ਕੱਛ ਮਤਲਬ ਮਿਣਤੀ ਕਰਵਾਈ। ਵੱਢੀ ਦੇ ਜ਼ਮੀਨ ਦੇ ਬਣੇ ਮਾਲਕ, ਬੰਜਰ ਜ਼ਮੀਨ ਰੰਝੇਟੇ ਨੂੰ ਆਈ ਆਈ। ਰੰਝੇਟੇ ਦਾ ਮਤਲਬ ਰਾਂਝੇ ਨੂੰ। ਵੱਢੀ ਦਾ ਮਤਲਬ ਹੁੰਦਾ ਰਿਸ਼ਵਤ। ਕੱਛਾਂ ਮਾਰ ਸ਼ਰੀਕ ਮਜ਼ਾਕ ਕਰਦੇ, ਭਾਈਆਂ ਰਾਂਝੇ ਦੀ ਬਾਪ ਬਣਾਈ ਆਈ। ਕੱਛਾਂ ਮਾਰ ਸ਼ਰੀਕ ਮਤਲਬ ਖੁਸ਼ ਹੁੰਦੇ ਨੇ ਸ਼ਰੀਕ ਰਿਸ਼ਤੇਦਾਰ, ਬਾਪ ਮਤਲਬ ਬੁਰੀ ਹਾਲਤ ਦੇਖ ਕੇ। ਗੱਲ ਭਾਬੀਆਂ ਇਉਂ ਬਣਾਈ ਛੱਡੀ, ਗੱਲ ਮਗਰ ਜੱਟ ਦੇ ਫਕੜੀ ਲੈ ਆਈ। ਫਕੜੀ ਮਤਲਬ ਬਦਨਾਮ ਕਰਨਾ। ਹੁਣ ਬਾਕੀ ਸਾਰੀਆਂ ਲਾਈਨਾਂ ਤਾਂ ਪ੍ਰਸੰਗ ਦੀਆਂ ਉਸੇ ਤਰੀਕੇ ਨਾਲ ਲਿਖ ਦੇਣੀਆਂ ਨੇ। ਇੱਥੇ ਤੁਸੀਂ ਇੱਕ ਲਾਈਨ ਲਿਖਣੀ ਆ ਕਿ ਜਿਹੜਾ ਧੀਦੋ ਰਾਂਝੇ ਦਾ ਬਾਪ ਮੌਜੂ, ਠੀਕ ਆ, ਉਹਦੀ ਮੌਤ ਜਦੋਂ ਹੋ ਗਈ ਨਾ, ਤਾਂ ਉਹਦੇ ਬਾਅਦ ਉਹਦੇ ਭਰਾਵਾਂ ਨੇ ਜਦੋਂ ਜ਼ਮੀਨ ਦੀ ਵੰਡ ਕੀਤੀ ਤਾਂ ਉਹਦੇ ਨਾਲ ਧੋਖਾ ਕੀਤਾ, ਠੀਕ ਹੈ, ਤੇ ਰਾਂਝੇ ਨੂੰ ਘਟੀਆ ਜਗ੍ਹਾ ਦਿੱਤੀ। ਇਹ ਦੱਸਣਾ ਪ੍ਰਸੰਗ 'ਚ, ਠੀਕ ਆ, ਕਿਉਂਕਿ ਜ਼ਮੀਨ ਦਾ ਬਟਵਾਰਾ ਵਾ ਨਾ। ਹੁਣ ਇਹਦੀ ਆਪਾਂ ਵਿਆਖਿਆ ਦੇਖ ਲਈਏ। ਹਜ਼ਰਤ ਕਾਜ਼ੀ ਤੇ ਪੈਂਚ ਸਦਾਏ ਸਾਰੇ, ਪੈਂਚ ਪੰਚ, ਠੀਕ ਆ। ਰਾਂਝੇ ਦੇ ਭਰਾਵਾਂ ਨੇ ਹਜ਼ਰਤ ਕਾਜ਼ੀ ਤੇ ਪੰਚਾਇਤ ਦੇ ਸਾਰੇ ਮੈਂਬਰਾਂ ਨੂੰ ਸੱਦ ਕੇ ਜ਼ਮੀਨ ਨੂੰ ਕੱਛ ਪਵਾਈ ਆਈ, ਜਾਣੀ ਜ਼ਮੀਨ ਦੀ ਮਿਣਤੀ ਕਰਕੇ ਵੰਡ ਕਰ ਦਿੱਤੀ। ਵੱਢੀ ਦੇ ਜ਼ਮੀਨ ਦੇ ਬਣੇ ਮਾਲਕ, ਉਹਨਾਂ ਨੇ ਰਿਸ਼ਵਤ ਦਿੱਤੀ ਜਿਨ੍ਹਾਂ ਨੂੰ ਸੱਦਿਆ ਸੀ, ਤੇ ਆਪ ਵਧੀਆ ਜ਼ਮੀਨ ਦੇ ਮਾਲਕ ਬਣ ਗਏ ਤੇ ਰਾਂਝੇ ਨੂੰ ਬੰਜਰ ਜ਼ਮੀਨ ਦੇ ਦਿੱਤੀ। ਕੱਛਾਂ ਮਾਰ ਸ਼ਰੀਕੇ ਮਜ਼ਾਕ ਕਰਦੇ। ਅੱਛਾ, ਫਿਰ ਨਾਲੇ ਤਾਂ ਜ਼ਮੀਨ ਘਟੀਆ ਦੇ ਦਿੱਤੀ, ਨਾਲੇ ਫਿਰ ਸਾਰੇ ਸ਼ਰੀਕ ਖੁਸ਼ ਹੁੰਦੇ ਆ ਤੇ ਉਹਨੂੰ ਮਖੌਲ ਕਰਦੇ ਆ ਕਿ ਉਹਦੇ ਭਰਾਵਾਂ ਨੇ ਉਹਦੇ ਨਾਲ ਬੁਰੀ ਹਾਲਤ ਕਰ ਦਿੱਤੀ ਆ। ਗੱਲ ਭਾਬੀਆਂ ਬਣਾ ਛੱਡੀ। ਅੱਛਾ, ਅੱਗੋਂ ਫਿਰ ਰਾਂਝੇ ਦੀਆਂ ਭਾਬੀਆਂ ਨੇ ਹਰ ਰੋਜ਼ ਰਾਂਝੇ ਨੂੰ ਕੋਈ ਨਾ ਕੋਈ ਬਦਨਾਮੀ ਦੇਣ ਦਾ ਤਰੀਕਾ ਫੜ ਲਿਆ।